ਸਾਥੀਓ, ਸਿਆਣੇ ਕਹਿੰਦੇ ਨੇ ਕਿ ਇਹ ਦੁਨੀਆ ਧੋਖੇ ਨਾਲ ਭਰੀ ਹੋਈ ਹੈ। ਸਾਡੇ ਸਾਰਿਆਂ ਦੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਇਹੋ ਜਿਹਾ ਸਮਾਂ ਜ਼ਰੂਰ ਆਉਂਦਾ ਹੈ ਜਦੋਂ ਅਸੀਂ ਬਹੁਤ ਹੀ ਬੇਬਸ ਮਹਿਸੂਸ ਕਰਦੇ ਹਾਂ। ਜਿਹੜਾ ਵੀ ਕੋਈ ਮਿਲਦਾ ਧੋਖਾ ਕਰਕੇ ਚਲਿਆ ਜਾਂਦਾ ਹੈ। ਸਹੀ ਹੁੰਦੇ ਹੋਏ ਵੀ ਝੂਠੇ ਇਲਜ਼ਾਮ ਲੱਗਦੇ ਨੇ ਤੇ ਕਈ ਵਾਰੀ ਤਾਂ ਜ਼ਿੰਦਗੀ ਨੂੰ ਖਤਮ ਕਰਨ ਦੇ ਖਿਆਲ ਤੱਕ ਵੀ ਆ ਜਾਂਦੇ ਨੇ। ਇਹਨਾਂ ਹਾਲਾਤਾਂ ਵਿੱਚੋਂ ਬਾਹਰ ਕਿਵੇਂ ਆਉਣਾ ਹੈ, ਆਪਣੀਆਂ ਭਾਵਨਾਵਾਂ ਨੂੰ ਆਪਣੇ ਹੱਥ ਵਿੱਚ ਕਿਵੇਂ ਕਾਬੂ ਕਰਨਾ ਹੈ? ਸੋ ਇਸ ਖੂਬਸੂਰਤ ਕਹਾਣੀ ਰਾਹੀਂ ਇੱਕ ਨਵਾਂ ਰਾਹ ਤਾਂ ਮਿਲੇਗਾ ਹੀ, ਨਾਲ ਹੀ ਮੈਂ ਯਕੀਨ ਨਾਲ ਕਹਿ ਸਕਦਾ ਹਾਂ ਕਿ ਅੱਜ ਤੁਹਾਡੀ ਜ਼ਿੰਦਗੀ ਆਸਾਨ ਹੋਣ ਵਾਲੀ ਹੈ। ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਿਓ ਤਾਂ ਕਿ ਕੋਈ ਵੀ ਗੱਲ ਅਧੂਰੀ ਨਾ ਰਹਿ ਜਾਵੇ, ਕਿਉਂਕਿ ਅਧੂਰਾ ਗਿਆਨ ਵੀ ਖਤਰਨਾਕ ਸਾਬਤ ਹੁੰਦਾ ਹੈ। ਸੋ ਹੁਣ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਇੱਕ ਵਿਅਕਤੀ ਦੂਰ ਦੇ ਇਲਾਕੇ ਤੋਂ ਯਾਤਰਾ ਕਰਕੇ ਮਹਾਤਮਾ ਗੌਤਮ ਬੁੱਧ ਨੂੰ ਮਿਲਣ ਆਇਆ। ਉਹਦੇ ਚਿਹਰੇ ਤੋਂ ਲੱਗ ਰਿਹਾ ਸੀ ਕਿ ਉਹ ਅੰਦਰੋਂ ਬਹੁਤ ਪਰੇਸ਼ਾਨ ਹੈ। ਵਿਅਕਤੀ ਨੇ ਗੌਤਮ ਬੁੱਧ ਨੂੰ ਪ੍ਰਣਾਮ ਕੀਤਾ ਤੇ ਬੋਲਦੇ-ਬੋਲਦੇ ਰੋਣ ਲੱਗ ਪਿਆ, ਮੈਨੂੰ ਇਨਸਾਫ ਚਾਹੀਦਾ ਹੈ, ਉਹਨਾਂ ਨੀਚ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹਮੇਸ਼ਾ ਦੀ ਤਰ੍ਹਾਂ ਗੌਤਮ ਬੁੱਧ ਸ਼ਾਂਤ ਬੈਠੇ ਹੋਏ ਸੀ। ਫਿਰ ਉਹਨਾਂ ਨੇ ਵਿਅਕਤੀ ਨੂੰ ਪਾਣੀ ਪਿਲਾਇਆ ਤੇ ਆਪਣੇ ਕੋਲ ਬਿਠਾਇਆ। ਫਿਰ ਪੁੱਛਿਆ, ਭਾਈ, ਤੇਰੇ ਨਾਲ ਕੀ ਹੋਇਆ ਹੈ ਜੋ ਤੂੰ ਇੰਨਾ ਬੇਚੈਨ ਹੈ? ਮਹਾਤਮਾ ਦੀ ਮਿੱਠੀ ਆਵਾਜ਼ ਵਿੱਚ ਆਪਣਾਪਨ ਸੁਣ ਕੇ ਵਿਅਕਤੀ ਥੋੜਾ ਸ਼ਾਂਤ ਹੋਇਆ। ਕੁਝ ਦੇਰ ਸਾਹ ਲੈਣ ਤੋਂ ਬਾਅਦ ਉਹ ਬੋਲਿਆ ਕਿ ਚਾਰ ਲੋਕਾਂ ਨੇ ਮਿਲ ਕੇ ਮੇਰੇ ਨਾਲ ਵਪਾਰ ਵਿੱਚ ਵੱਡਾ ਧੋਖਾ ਕੀਤਾ ਹੈ। ਸਮਾਨ ਲਿਆ ਤੇ ਪੈਸੇ ਨਹੀਂ ਦਿੱਤੇ। ਜਦੋਂ ਮੈਂ ਪੈਸੇ ਮੰਗੇ ਤਾਂ ਕਹਿਣ ਲੱਗੇ, ਤੂੰ ਸਮਾਨ ਦਿੱਤਾ ਹੀ ਨਹੀਂ, ਉਲਟਾ ਸਾਡੇ ਤੋਂ ਐਡਵਾਂਸ ਲੈ ਲਿਆ, ਹੁਣ ਵਿਆਜ ਸਮੇਤ ਪੈਸੇ ਵਾਪਸ ਕਰ। ਉਹਨਾਂ ਲੋਕਾਂ ਨੇ ਸਾਰਿਆਂ ਦੇ ਸਾਹਮਣੇ ਮੈਨੂੰ ਝੂਠਾ ਸਾਬਤ ਕਰ ਦਿੱਤਾ। ਮੇਰੀ ਬਹੁਤ ਬੇਇੱਜ਼ਤੀ ਹੋਈ। ਉਸ ਵਿਅਕਤੀ ਨੇ ਕਿਹਾ, ਹੁਣ ਮੈਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਹਰ ਜਗ੍ਹਾ ਉਹਨਾਂ ਦੇ ਚਿਹਰੇ ਸਾਹਮਣੇ ਆਉਂਦੇ ਰਹਿੰਦੇ ਨੇ। ਮੈਂ ਚਾਹੁੰਦਾ ਹਾਂ ਕਿ ਉਹਨਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਮਿਲੇ, ਮੈਨੂੰ ਇਨਸਾਫ ਮਿਲੇ, ਤਦ ਜਾ ਕੇ ਮੇਰਾ ਮਨ ਸ਼ਾਂਤ ਹੋ ਜਾਵੇਗਾ। ਗੌਤਮ ਬੁੱਧ ਨੇ ਕਿਹਾ, ਅੱਛਾ, ਜਦ ਤੱਕ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ ਤਦ ਤੱਕ ਕੀ ਤੂੰ ਖੁਦ ਨੂੰ ਸਜ਼ਾ ਦਿੰਦਾ ਰਹੇਗਾ? ਵਿਅਕਤੀ ਨੇ ਕਿਹਾ, ਪਰ ਅਜਿਹੇ ਲੋਕਾਂ ਨੂੰ ਤਾਂ ਸਜ਼ਾ ਮਿਲਣੀ ਹੀ ਚਾਹੀਦੀ ਹੈ, ਨਹੀਂ ਤਾਂ ਇਹ ਲੋਕ ਹੋਰਾਂ ਨੂੰ ਵੀ ਇੱਦਾਂ ਹੀ ਲੁੱਟਦੇ ਰਹਿਣਗੇ। ਗੌਤਮ ਬੁੱਧ ਮੁਸਕਰਾਏ ਤੇ ਬੋਲੇ, ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ ਹਾਂ, ਫਿਰ ਤੂੰ ਹੀ ਦੱਸੀ ਕਿ ਤੈਨੂੰ ਕੀ ਕਰਨਾ ਚਾਹੀਦਾ ਹੈ। ਵਿਅਕਤੀ ਸੰਤੁਸ਼ਟ ਨਹੀਂ ਸੀ, ਪਰ ਚੁੱਪ ਰਿਹਾ। ਕਹਾਣੀ ਸੁਣਾਉਂਦੇ ਗੌਤਮ ਬੁੱਧ ਕਹਿਣ ਲੱਗੇ, ਇੱਕ ਵਾਰ ਇੱਕ ਸੈਨਿਕ ਜੰਗਲ ਤੋਂ ਗੁਜ਼ਰ ਰਿਹਾ ਸੀ।
ਅਚਾਨਕ ਉਸ ਦੀ ਕਮਰ ਵਿੱਚ ਬਹੁਤ ਤੇਜ਼ ਚੁਭਨ ਹੋਈ। ਦਰਦ ਇੰਨਾ ਤੇਜ਼ ਸੀ ਕਿ ਸੈਨਿਕ ਹੇਠਾਂ ਡਿੱਗ ਪਿਆ। ਉਸ ਨੇ ਹੋਸ਼ ਸੰਭਾਲਿਆ ਤੇ ਦੇਖਿਆ ਕਿ ਉਹਦੀ ਕਮਰ ਵਿੱਚ ਤੀਰ ਘੁਸਿਆ ਹੋਇਆ ਹੈ ਤੇ ਕੱਪੜੇ ਖੂਨ ਨਾਲ ਭਿੱਜ ਰਹੇ ਨੇ। ਤਦ ਹੀ ਉਸ ਸੈਨਿਕ ਦੇ ਸਾਹਮਣੇ ਇੱਕ ਸ਼ਿਕਾਰੀ ਭੱਜ ਕੇ ਨਿਕਲਿਆ। ਸੈਨਿਕ ਤੁਰੰਤ ਸਮਝ ਗਿਆ ਕਿ ਉਸ ਸ਼ਿਕਾਰੀ ਦਾ ਹੀ ਤੀਰ ਮੈਨੂੰ ਲੱਗਾ ਹੈ। ਸੈਨਿਕ ਉਸ ਸ਼ਿਕਾਰੀ ਦੀ ਦਿਸ਼ਾ ਵਿੱਚ ਚੱਲਣ ਲੱਗਾ, ਪਰ ਤੀਰ ਤੇ ਉਸ ਦੀ ਸੱਟ ਦੇ ਚੱਲਦੇ ਤੁਰਨਾ ਵੀ ਬਹੁਤ ਮੁਸ਼ਕਲ ਹੋ ਰਿਹਾ ਸੀ। ਫਿਰ ਆਖਰ ਸੈਨਿਕ ਉੱਥੇ ਡਿੱਗ ਪਿਆ। ਇੰਨੇ ਵਿੱਚ ਉੱਥੋਂ ਇੱਕ ਵੈਦ ਲੰਘ ਰਿਹਾ ਸੀ। ਉਸ ਨੇ ਝੱਟ ਸੈਨਿਕ ਦਾ ਤੀਰ ਕੱਢਿਆ ਤੇ ਉਹਦਾ ਇਲਾਜ ਕਰਨ ਲੱਗਾ, ਪਰ ਤੀਰ ਨਿਕਲਦੇ ਹੀ ਸੈਨਿਕ ਉੱਠਿਆ ਤੇ ਜਾਣ ਲੱਗਾ। ਵੈਦ ਨੇ ਕਿਹਾ, ਭਾਈ ਸਾਹਿਬ, ਪਹਿਲਾਂ ਇਲਾਜ ਤਾਂ ਹੋਣ ਦਿਓ, ਨਹੀਂ ਤਾਂ ਤੁਹਾਡੇ ਪੂਰੇ ਸਰੀਰ ਵਿੱਚ ਜ਼ਹਿਰ ਫੈਲ ਜਾਵੇਗਾ। ਪਰ ਜ਼ਖਮੀ ਸੈਨਿਕ ਗੁੱਸੇ ਨਾਲ ਬੋਲਿਆ ਕਿ ਨਹੀਂ, ਪਹਿਲਾਂ ਮੈਂ ਉਸ ਕਾਇਰ ਨੂੰ ਲੱਭਣਾ ਹੈ ਜਿਹਨੇ ਮੇਰੇ ਉੱਪਰ ਇਹ ਤੀਰ ਚਲਾਇਆ ਤੇ ਮਦਦ ਲਈ ਰੁਕਿਆ ਵੀ ਨਹੀਂ। ਮੈਂ ਪਹਿਲਾਂ ਉਸ ਨੂੰ ਸਜ਼ਾ ਦੇਵਾਂਗਾ, ਫਿਰ ਹੀ ਇਲਾਜ ਕਰਵਾਵਾਂਗਾ। ਵੈਦ ਨੇ ਬਹੁਤ ਸਮਝਾਇਆ ਕਿ ਹਾਲੇ ਸਿਰਫ ਤੀਰ ਨਿਕਲਿਆ ਹੈ, ਜੇਕਰ ਥੋੜ੍ਹਾ ਜਿਹਾ ਵੀ ਜ਼ਹਿਰ ਅੰਦਰ ਰਹਿ ਗਿਆ ਤਾਂ ਪੂਰੇ ਸਰੀਰ ਵਿੱਚ ਫੈਲ ਜਾਵੇਗਾ ਤੇ ਤੇਰੀ ਜਾਨ ਵੀ ਜਾ ਸਕਦੀ ਹੈ। ਪਰ ਉਹ ਸੈਨਿਕ ਗੁੱਸੇ ਦੀ ਅੱਗ ਵਿੱਚ ਅੰਨ੍ਹਾ ਤੇ ਬਹਿਰਾ ਹੋ ਚੁੱਕਿਆ ਸੀ। ਸ਼ਿਕਾਰੀ ਦੀ ਤਲਾਸ਼ ਵਿੱਚ ਉਹ ਕਾਫੀ ਦੇਰ ਤੱਕ ਜੰਗਲ ਵਿੱਚ ਭਟਕਦਾ ਰਿਹਾ ਤੇ ਅੰਤ ਵਿੱਚ ਜ਼ਹਿਰ ਫੈਲਣ ਦੇ ਕਾਰਨ ਉਸ ਦੀ ਮੌਤ ਹੋ ਗਈ। ਇਹ ਕਹਾਣੀ ਸੁਣਾ ਕੇ ਗੌਤਮ ਬੁੱਧ ਨੇ ਉਸ ਵਿਅਕਤੀ ਤੋਂ ਬਹੁਤ ਅਜੀਬ ਜਿਹਾ ਸਵਾਲ ਪੁੱਛਿਆ, ਅੱਛਾ ਇਹ ਦੱਸੋ ਕਿ ਸੈਨਿਕ ਨੂੰ ਕਿੰਨੇ ਤੀਰ ਲੱਗੇ ਸੀ? ਵਿਅਕਤੀ ਨੇ ਸੋਚ ਕੇ ਕਿਹਾ, ਉਸ ਸੈਨਿਕ ਨੂੰ ਤਾਂ ਇੱਕ ਹੀ ਤੀਰ ਲੱਗਿਆ ਸੀ। ਗੌਤਮ ਬੁੱਧ ਨੇ ਕਿਹਾ, ਹਾਂ, ਸ਼ਿਕਾਰੀ ਨੇ ਸੈਨਿਕ ਨੂੰ ਇੱਕ ਹੀ ਤੀਰ ਮਾਰਿਆ ਸੀ, ਪਰ ਉਹ ਸੈਨਿਕ ਵਾਰ-ਵਾਰ ਖੁਦ ਨੂੰ ਗੁੱਸੇ ਤੇ ਬਦਲੇ ਦੀ ਭਾਵਨਾ ਦੇ ਜ਼ਹਿਰੀਲੇ ਤੀਰ ਮਾਰਦਾ ਰਿਹਾ, ਆਪਣੇ ਵਿਚਾਰਾਂ ਤੇ ਭਾਵਨਾਵਾਂ ਨਾਲ ਖੁਦ ਨੂੰ ਜ਼ਖਮੀ ਕਰਦਾ ਰਿਹਾ। ਗੌਤਮ ਬੁੱਧ ਕਹਿੰਦੇ ਨੇ, ਦੂਜਾ ਤੀਰ ਤਾਂ ਪਹਿਲੇ ਨਾਲੋਂ ਵੀ ਜ਼ਿਆਦਾ ਕਸ਼ਟਕਾਰੀ ਸੀ, ਕਿਉਂਕਿ ਸੈਨਿਕ ਉਹ ਖੁਦ ਨੂੰ ਹੀ ਮਾਰ ਰਿਹਾ ਸੀ। ਬੁੱਧ ਕਹਿੰਦੇ ਨੇ ਕਿ ਸਾਨੂੰ ਸਾਡੇ ਗੁੱਸੇ ਦੇ ਲਈ ਦੰਡ ਨਹੀਂ ਮਿਲਦਾ, ਬਲਕਿ ਸਾਡਾ ਗੁੱਸਾ ਹੀ ਸਾਨੂੰ ਦੰਡ ਦਿੰਦਾ ਹੈ। ਗੌਤਮ ਬੁੱਧ ਨੇ ਕਿਹਾ, ਇਸ ਸੰਸਾਰ ਵਿੱਚ ਸਭ ਕੁਝ ਬਦਲਦਾ ਰਹਿੰਦਾ ਹੈ। ਅਸਥਿਰਤਾ ਦੇ ਕਾਰਨ ਸਾਡੇ ਸਭ ਦੇ ਜੀਵਨ ਵਿੱਚ ਕਦੇ ਨਾ ਕਦੇ ਤਕਲੀਫ ਆਉਂਦੀ ਹੈ, ਕਦੇ ਅਚਾਨਕ ਨੁਕਸਾਨ ਹੁੰਦਾ ਹੈ ਤੇ ਕਦੇ ਸਾਡੇ ਤੋਂ ਗਲਤੀ ਹੁੰਦੀ ਹੈ, ਕਦੇ ਸਾਡੇ ਤੇ ਝੂਠੇ ਦੋਸ਼ ਲੱਗਦੇ ਨੇ, ਕਦੇ ਸਾਨੂੰ ਕੋਈ ਛੱਡ ਕੇ ਚਲਿਆ ਜਾਂਦਾ ਹੈ। ਪਰ ਇਸ ਨੂੰ ਵਾਰ-ਵਾਰ ਯਾਦ ਕਰਦੇ ਰਹਿਣਾ ਤੇ ਖੁਦ ਨੂੰ ਦੁਖੀ ਹੋਣਾ ਇਨਸਾਨ ਨੂੰ ਅਸਲ ਘਟਨਾ ਤੋਂ ਕਿਤੇ ਵੱਧ ਦੁੱਖ ਪਹੁੰਚਾਉਂਦਾ ਹੈ। ਤਕਲੀਫ ਦਾ ਆਉਣਾ ਤਾਂ ਅਟਲ ਹੈ, ਪਰ ਦੁਖੀ ਰਹਿਣਾ ਪੂਰੀ ਤਰ੍ਹਾਂ ਤੁਹਾਡੀ ਮਰਜ਼ੀ ਹੈ। ਫਿਰ ਵਿਅਕਤੀ ਨੇ ਪੁੱਛਿਆ ਕਿ ਮਹਾਤਮਾ ਜੀ, ਮਨ ਪੁਰਾਣੀਆਂ ਗੱਲਾਂ ਨੂੰ ਛੱਡ ਨਹੀਂ ਪਾਉਂਦਾ, ਬੁਰੀਆਂ ਭਾਵਨਾਵਾਂ ਵਾਰ-ਵਾਰ ਹਾਵੀ ਹੋ ਜਾਂਦੀਆਂ ਨੇ। ਗੌਤਮ ਬੁੱਧ ਕਹਿੰਦੇ ਨੇ ਕਿ ਜਿਹਦੇ ਮਨ ਵਿੱਚ ਤ੍ਰਿਸ਼ਨਾ ਪੈਦਾ ਹੋ ਜਾਵੇ ਕਿ ਅਜਿਹਾ ਹੀ ਹੋਣਾ ਚਾਹੀਦਾ ਹੈ, ਮੈਨੂੰ ਤਾਂ ਇਹੀ ਚਾਹੀਦਾ ਹੈ, ਤਾਂ ਫਿਰ ਉਸ ਨੂੰ ਬ੍ਰਹਿਮੰਡ ਦੇ ਸਾਰੇ ਦੇਵਤੇ ਵੀ ਦੁੱਖ ਤੋਂ ਨਹੀਂ ਬਚਾ ਸਕਦੇ। ਇਹ ਤ੍ਰਿਸ਼ਨਾ ਕਠਿਨ ਅਨੁਭਵਾਂ ਤੋਂ ਬਚਣ ਦੀ, ਸਰੀਰਕ ਸੁੱਖ ਪਾਉਣ ਦੀ, ਬਦਲਾ ਲੈਣ ਦੀ ਜਾਂ ਵੱਧ ਤੋਂ ਵੱਧ ਧਨ ਸੰਪਤੀ ਪਾਉਣ ਦੀ ਹੋ ਸਕਦੀ ਹੈ। ਗੌਤਮ ਬੁੱਧ ਕਹਿੰਦੇ ਨੇ ਕਿ ਕੋਈ ਵੀ ਕਾਰਨ ਇੰਨਾ ਵੱਡਾ ਨਹੀਂ ਕਿ ਤੁਸੀਂ ਵਿਚਾਰਾਂ ਨਾਲ ਖੁਦ ਨੂੰ ਚੋਟ ਪਹੁੰਚਾਓ। ਹੁਣ ਤੱਕ ਤੁਸੀਂ ਜਾਣਦੇ ਨਹੀਂ ਸੀ, ਪਰ ਸਮਝਦਾਰ ਇਨਸਾਨ ਗਲਤੀ ਨੂੰ ਵਾਰ-ਵਾਰ ਨਹੀਂ ਦੁਹਰਾਉਂਦਾ। ਦ੍ਰਿੜ ਇਰਾਦੇ ਤੇ ਯਤਨਾਂ ਦੇ ਸਦਕਾ ਜਨਮਾਂ ਤੋਂ ਪਈਆਂ ਬੁਰੀਆਂ ਆਦਤਾਂ ਵੀ ਤਿਆਗ ਦਿੰਦਾ ਹੈ। ਮਹਾਤਮਾ ਬੁੱਧ ਵਿਅਕਤੀ ਨੂੰ ਸਮਝਾਉਣ ਲਈ ਕਹਿੰਦੇ ਨੇ ਕਿ ਬੁਰਾ ਇਨਸਾਨ ਕਦੇ ਖੁਦ ਨੂੰ ਬਿਹਤਰ ਬਣਾਉਣ ਦਾ ਯਤਨ ਹੀ ਨਹੀਂ ਕਰਦਾ, ਇਸ ਲਈ ਉਹ ਬੁਰੇ ਗੁਣਾਂ ਨੂੰ ਛੱਡ ਨਹੀਂ ਪਾਉਂਦਾ। ਇਹੀ ਬੁਰੇ ਗੁਣ ਆਖਿਰ ਵਿੱਚ ਉਸ ਨੂੰ ਸਜ਼ਾ ਦਿੰਦੇ ਨੇ। ਇਸ ਲਈ ਤੁਹਾਨੂੰ ਬਦਲੇ ਦੀ ਭਾਵਨਾ ਤੇ ਅਸਮਰਥ ਹੋਣ ਦੀ ਭਾਵਨਾ ਛੱਡ ਕੇ ਆਪਣੇ ਵਰਤਮਾਨ ਤੇ ਕੰਮ ਕਰਨਾ ਚਾਹੀਦਾ ਹੈ। ਅਜਿਹਾ ਕਰਨ ਨਾਲ ਆਪਣੇ ਆਪ ਸਹੀ ਰਸਤਾ ਨਿਕਲ ਆਵੇਗਾ। ਗੌਤਮ ਬੁੱਧ ਨੇ ਕਿਹਾ, ਹੁਣ ਵਰਤਮਾਨ ਤੇ ਧਿਆਨ ਦਿਓ ਤੇ ਮਨ ਨੂੰ ਸ਼ਾਂਤ ਹੋ ਕੇ ਸਿਰਫ ਦੇਖੋ। ਇਹ ਯਤਨ ਤੁਹਾਨੂੰ ਕਰਨਾ ਹੀ ਪਵੇਗਾ, ਕਿਉਂਕਿ ਸਾਡੇ ਖੁਦ ਦੇ ਇਲਾਵਾ ਸਾਡਾ ਕੋਈ ਉਧਾਰ ਨਹੀਂ ਕਰ ਸਕਦਾ। ਸਾਨੂੰ ਮਨ ਨੂੰ ਜਿੱਤਣ ਦੇ ਰਸਤੇ ਤੇ ਖੁਦ ਹੀ ਚੱਲਣਾ ਹੋਵੇਗਾ। ਹੁਣ ਸਿੱਖਿਆ ਸਮਝੀਏ। ਪਹਿਲੀ ਸਿੱਖਿਆ ਕਿ ਅੰਤਰ ਮਨ ਤੋਂ ਸ਼ਿਕਾਇਤਾਂ ਮਿਟਾਓ। ਸਾਥੀਓ, ਕਿਸੇ ਨਾ ਕਿਸੇ ਮਾਤਰਾ ਵਿੱਚ ਅਸੀਂ ਆਪਣੇ ਅਵਚੇਤਨ ਮਨ ਵਿੱਚ ਕਈ ਸਾਰੀਆਂ ਸ਼ਿਕਾਇਤਾਂ ਲਈ ਬੈਠੇ ਰਹਿੰਦੇ ਹਾਂ, ਜਿਸ ਕਾਰਨ ਅਸੀਂ ਚਾਹੁੰਦੇ ਹੋਏ ਵੀ ਖੁਸ਼ ਨਹੀਂ ਰਹਿ ਪਾਉਂਦੇ। ਛੋਟੀ ਜਿਹੀ ਗੱਲ ਸਾਨੂੰ ਉਦਾਸ ਕਰ ਦਿੰਦੀ ਹੈ। ਸਾਡਾ ਸੁਭਾਅ ਅਜਿਹਾ ਹੋਣਾ ਚਾਹੀਦਾ ਹੈ ਕਿ ਅਸੀਂ ਬੱਚਿਆਂ ਦੀ ਤਰ੍ਹਾਂ ਬਿਨਾਂ ਕਾਰਨ ਹੀ ਖੁਸ਼ ਰਹਿ ਸਕੀਏ। ਛੋਟੀਆਂ-ਛੋਟੀਆਂ ਗੱਲਾਂ ਸਾਨੂੰ ਊਰਜਾ ਤੇ ਖੁਸ਼ੀ ਨਾਲ ਭਰ ਸਕਣ। ਜਿਸ ਦਾ ਅਜਿਹਾ ਸੁਭਾਅ ਹੁੰਦਾ ਹੈ, ਉਸ ਦਾ ਸਰੀਰ ਤੇ ਮਨ ਹਮੇਸ਼ਾ ਊਰਜਾਵਾਨ ਰਹਿੰਦਾ ਹੈ, ਬੁੱਧੀ ਤੇਜ਼ ਚੱਲਦੀ ਹੈ, ਉਹ ਸੁੱਖ ਦੁੱਖ ਵਿੱਚ ਅਡੋਲ ਰਹਿੰਦਾ ਹੈ ਤੇ ਉਹ ਜਲਦੀ ਬਿਮਾਰ ਵੀ ਨਹੀਂ ਪੈਂਦਾ। ਦੂਸਰੀ ਸਿੱਖਿਆ, ਸਵੀਕਾਰ ਕਰਨਾ ਮਹਾਨਤਾ ਦੀ ਸ਼ੁਰੂਆਤ ਹੈ। ਜਿੰਨੇ ਵੀ ਮਹਾਨ ਲੋਕ ਹੋਏ ਨੇ, ਇਹਨਾਂ ਸਭ ਦੇ ਜੀਵਨ ਵਿੱਚ ਨਾ ਇਨਸਾਫੀ, ਗਲਤੀ ਤੇ ਕਸ਼ਟ ਰਿਹਾ ਹੀ ਹੈ। ਇਹਨਾਂ ਨੇ ਸਭ ਤੋਂ ਪਹਿਲਾਂ ਅਣਹੋਣੀ ਨੂੰ ਸਵੀਕਾਰ ਕੀਤਾ ਕਿ ਹਾਂ, ਅਜਿਹਾ ਹੈ, ਹੁਣ ਮੈਂ ਇਸ ਦੇ ਬਾਵਜੂਦ ਸ਼ਾਂਤ ਤੇ ਅਡੋਲ ਰਹਿ ਕੇ ਉੱਦਮ ਕਰਨਾ ਹੈ, ਯਤਨ ਕਰਨਾ ਹੈ, ਵਰਤਮਾਨ ਵਿੱਚ ਜਿਉਣਾ ਹੈ। ਦਰਦ, ਕਮੀ ਤੇ ਗਲਤੀ ਨੂੰ ਸਵੀਕਾਰ ਕਰਨ ਨਾਲ ਮਹਾਨਤਾ ਤੇ ਵਰਤਮਾਨ ਦੀ ਸ਼ੁਰੂਆਤ ਹੁੰਦੀ ਹੈ। ਜਦੋਂ ਅਸੀਂ ਆਪਣੇ ਜੀਵਨ ਵਿੱਚ ਆਉਣ ਵਾਲੇ ਦੁੱਖ, ਅਪੂਰਨਤਾ ਤੇ ਭੁੱਲਾਂ ਨੂੰ ਮੰਨ ਲੈਂਦੇ ਹਾਂ, ਤਦ ਹੀ ਅਸੀਂ ਸੱਚੇ ਅਰਥਾਂ ਵਿੱਚ ਸਮਝਦਾਰ ਬਣ ਸਕਦੇ ਹਾਂ। ਇਹ ਭਾਵਨਾ ਸਾਨੂੰ ਸਿਖਾਉਂਦੀ ਹੈ ਕਿ ਕਿਵੇਂ ਹਰ ਚੁਣੌਤੀ ਵਿੱਚ ਕੁਝ ਸਿੱਖਣਾ ਹੈ ਤੇ ਆਪਣੇ ਆਪ ਨੂੰ ਨਿੱਜੀ ਤੌਰ ਤੇ ਕਿਵੇਂ ਬਿਹਤਰ ਬਣਾਉਣਾ ਹੈ। ਇਸ ਲਈ ਉਹ ਪਹਿਲਾ ਕਦਮ ਹੈ ਜਿਸ ਨਾਲ ਅਸੀਂ ਮਹਾਨਤਾ ਦੀ ਦਿਸ਼ਾ ਵੱਲ ਅੱਗੇ ਵਧ ਸਕਦੇ ਹਾਂ ਤੇ ਆਪਣੇ ਵਰਤਮਾਨ ਨੂੰ ਸਥਿਰ ਤੇ ਮਜ਼ਬੂਤ ਬਣਾਉਣ ਦੀ ਯਾਤਰਾ ਸ਼ੁਰੂ ਕਰ ਸਕਦੇ ਹਾਂ।
ਇਸ ਲਈ ਅਗਲੀ ਵਾਰ ਜਦੋਂ ਤੁਸੀਂ ਕਿਸੇ ਮੁਸ਼ਕਲ ਦਾ ਸਾਹਮਣਾ ਕਰੋ ਤਾਂ ਯਾਦ ਰੱਖਿਓ ਕਿ ਇਹੀ ਉਹ ਸਮਾਂ ਹੈ ਸਭੇ ਵਿਕਾਸ ਤੇ ਬਿਹਤਰ ਜੀਵਨ ਦੀ ਸ਼ੁਰੂਆਤ ਕਰਨ ਦਾ। ਆਪਣੀ ਕਮਜ਼ੋਰੀਆਂ ਨੂੰ ਆਪਣੀ ਤਾਕਤ ਬਣਾਓ ਤੇ ਹਰ ਦਿਨ ਨੂੰ ਇੱਕ ਨਵੇਂ ਆਰੰਭ ਵਾਂਗ ਜੀਓ। ਇਹੀ ਸੱਚੀ ਮਹਾਨਤਾ ਦੀ ਰਾਹਦਾਰੀ ਹੈ। ਸੋ ਸਾਥੀਓ, ਉਮੀਦ ਹੈ ਇਸ ਕਹਾਣੀ ਵਿਚਲੀ ਸਿੱਖਿਆ ਨੂੰ ਸਮਝ ਕੇ ਤੁਸੀਂ ਆਪਣੇ ਜੀਵਨ ਦੀ ਯਾਤਰਾ ਵਿੱਚ ਇਸ ਨੂੰ ਲਾਗੂ ਕਰੋਗੇ ਤੇ ਜ਼ਿੰਦਗੀ ਦੇ ਰਾਹਾਂ ਨੂੰ ਆਸਾਨ ਬਣਾਉਂਦੇ ਜਾਓਗੇ। ਉਮੀਦ ਕਰਦਾ ਹਾਂ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਮੈਂ ਇਸੇ ਤਰ੍ਹਾਂ ਰੂਹਾਨੀ ਗਿਆਨ ਵਾਲੀ ਵੀਡੀਓ ਲੈ ਕੇ ਆਉਂਦਾ ਰਹਾਂਗਾ, ਸੋ ਜੁੜੇ ਰਹੋ ਰੂਹਾਨੀ ਗਿਆਨ ਚੈਨਲ ਦੇ ਨਾਲ। ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।